U S A ਦੇ ਪੰਦਰਾਂ ਹਜ਼ਾਰ ਦੇ ਕਰੀਬ ਸੈਨਿਕ ਵੈਂਜੁਐਲਾ ਦੇ ਕੰਢੇ ਦੇ ਉੱਤੇ, ਹਾਂਜੀ, ਵੈਂਜੁਐਲਾ ਇੱਕ ਲੈਟਿਨ ਅਮਰੀਕਾ ਦਾ ਦੇਸ਼, ਉਹਦੇ ਕੰਢੇ ਉੱਤੇ ਪਹੁੰਚ ਚੁੱਕੇ ਆ। ਬਿਲਕੁਲ ਕੱਲੇ ਫੌਜੀ ਹੀ ਨਹੀਂ ਪੰਦਰਾਂ ਹਜ਼ਾਰ, ਨਾਲ ਆਪਣੇ ਉਹ ਲੈ ਕੇ ਪੂਰੇ ਗਿਆਰਾਂ ਜਿਹੜੇ ਆ ਵਾਰਸ਼ਿਪਸ ਲੈ ਕੇ, ਏਅਰਕ੍ਰਾਫਟ ਲੈ ਕੇ, ਡਰੋਨ ਲੈ ਕੇ, ਬਕਾਇਦਾ ਨਿਊਕਲੀਅਰ ਸਬਮਰੀਨ ਲੈ ਕੇ ਇੱਥੇ ਅਮਰੀਕਾ ਦੀਆਂ ਫੌਜਾਂ ਪਹੁੰਚ ਚੁੱਕੀਆਂ। ਕਿੱਥੇ ਪਹੁੰਚ ਚੁੱਕੀਆਂ ਜੀ? ਇਹ ਪਿਊਰਟੋ ਰਿਕੋ, ਇਹ ਵਾਲਾ ਆਈਸਲੈਂਡ ਆ, ਯੂ ਐਸ ਏ ਦਾ ਆਈਸਲੈਂਡ ਆ, ਇਹ ਵਾਲਾ ਜੀ ਵੈਂਜੁਐਲਾ ਆ ਗਿਆ, ਮੈਕਸੀਕੋ ਆ ਗਿਆ, ਇਹ ਯੂਨਾਈਟਿਡ ਸਟੇਟ ਆ ਗਿਆ। ਸੋ ਇਹ ਵਾਲਾ ਜਿਹੜਾ ਇੱਕ ਕੈਰੇਬੀਅਨ ਸੀ ਆ, ਵੈਂਜੁਐਲਾ ਦੇ ਮੂਹਰੇ ਹੀ ਜਿਹੜਾ ਸੀ ਆ, ਸਮੁੰਦਰੀ ਵਾਲੀ ਜਗ੍ਹਾ, ਇੱਥੇ ਇਹਨਾਂ ਨੇ ਪੂਰਾ ਇਸ ਵੇਲੇ ਇੱਕ ਤਰ੍ਹਾਂ ਦੇ ਨਾਲ ਘੇਰਾ ਵੈਂਜੁਐਲਾ ਨੂੰ ਪਾ ਲਿਆ ਆ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕੀ ਨਵੰਬਰ ਨੂੰ ਵੈਂਜੁਐਲਾ ਦਾ ਜਿਹੜਾ ਰਾਸ਼ਟਰਪਤੀ ਆ ਨਿਕੋਲਸ ਮਾਦੁਰੋ, ਉਹਨੂੰ ਫੋਨ ਕੀਤਾ ਸੀਗਾ। ਹਾਂਜੀ ਬਈ, ਪੰਦਰਾਂ ਮਿੰਟ ਇਹਨੇ ਗੱਲ ਕੀਤੀ ਦੋਨਾਂ ਨੇ। ਇਹਨੇ ਕਿਹਾ ਕਿ ਟਰੰਪ ਨੇ, ਹਾਂਜੀ ਬਈ, ਤੂੰ ਜਿਹੜਾ ਹੈਗਾ ਇੱਥੋਂ ਛੱਡ ਛੁੱਡ ਕੇ ਚਲੇ ਜਾ, ਵੈਂਜੁਐਲਾ ਨੂੰ ਛੱਡ ਦੇ। ਮੋਹਰੇ ਜਿਹੜਾ ਨਿਕੋਲਸ ਮਾਦੁਰੋ ਆ ਵੈਂਜੁਐਲਾ ਦਾ, ਉਹ ਕਹਿੰਦਾ ਠੀਕ ਆ, ਮੈਂ ਛੱਡ ਕੇ ਚਲੇ ਜਾਂਦਾ ਆ ਵੈਂਜੁਐਲਾ ਨੂੰ, ਪਰ ਜਿੰਨੇ ਵੀ ਤੁਸੀਂ ਸੈਂਕਸ਼ਨਸ ਲਾਇਓ ਆ ਇਹ ਵੈਂਜੁਐਲਾ ਦੇ ਉੱਤੇ ਜਾਂ ਮੇਰੇ ਉੱਤੇ ਜਿਹੜੇ ਵੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਕੇਸ ਆ, ਉਹ ਸਾਰੇ ਖਾਰਜ ਕਰ ਦਿਓ, ਵੈਂਜੁਐਲਾ ਤੇ ਜਿੰਨੀਆਂ ਵੀ ਪਾਬੰਦੀਆਂ ਸਾਰੀਆਂ ਹਟਾ ਦਿਓ, ਤਾਂ ਕਹਿੰਦਾ ਮੈਂ ਦੇਸ਼ ਛੱਡ ਕੇ ਚਲਾ ਜਾਊਂਗਾ। ਇਹ ਵੈਂਜੁਐਲਾ ਦੇ ਰਾਸ਼ਟਰਪਤੀ ਦੇ ਬੋਲ ਸੀਗੀ। ਟਰੰਪ ਮੋਹਰਿਓਂ ਕਹਿੰਦਾ ਨਹੀਂ ਬਈ, ਆਪਾਂ ਤੇਰੀਆਂ ਕੋਈ ਮੰਗਾਂ ਨਹੀਂ ਮੰਨਣੀਆਂ, ਜਿੱਥੇ ਤੂੰ ਜਾਣਾ ਜਾ ਸਕਦਾ ਆਪਣੀ ਫੈਮਿਲੀ ਦੇ ਨਾਲ, ਕੋਈ ਪਾਬੰਦੀਆਂ ਜਿਹੜੀਆਂ ਉਹ ਨਹੀਂ ਖਾਰਜ ਕੀਤੀਆਂ ਜਾਊਗੀਆਂ, ਤੇਰੇ ਕੋਲ ਇੱਕ ਹਫ਼ਤੇ ਦਾ ਸਮਾਂ ਆ। ਹੁਣ ਜਿਹੜਾ ਸੀਗਾ ਉਹ ਇੱਕ ਹਫ਼ਤੇ ਤੋਂ ਵੀ ਉੱਪਰ ਦਾ ਸਮਾਂ ਹੋ ਚੁੱਕਿਆ, ਅੱਜ ਚਾਰ ਦਸੰਬਰ ਹੋ ਚੁੱਕੀ ਆ। ਤਾਂ ਟਰੰਪ ਨੇ ਕੀ ਐਲਾਨ ਕਰ ਦਿੱਤਾ ਹੈ ਕਿ ਜਿਹੜਾ ਏਅਰ ਸਪੇਸ ਆ ਵੈਂਜੁਐਲਾ ਦੇ ਉੱਤੇ ਵਾਲਾ, ਉਹਨੂੰ ਬੰਦ ਕਰ ਦਿੱਤਾ ਹੈ। ਮਤਲਬ ਕਿ ਕੋਈ ਵੀ ਇੰਟਰਨੈਸ਼ਨਲ ਵੀ ਜਿਹੜੀਆਂ ਫਲਾਈਟਾਂ ਵੈਂਜੁਐਲਾ ਨੂੰ ਜਾਂਦੀਆਂ ਆ, ਉਹ ਮਤਲਬ ਕਿ ਉਹ ਕਹਿੰਦਾ ਸਾਡੀ ਗਾਰੰਟੀ ਨਹੀਂ। ਟਰੰਪ ਕਹਿੰਦਾ ਕਿ ਤੁਸੀਂ ਜੇਕਰ ਆਉਂਗੇ ਤਾਂ ਅਸੀਂ ਹਮਲਾ ਵਗੈਰਾ ਵੀ ਕਰ ਸਕਦੇ ਹਾਂ, ਤੁਹਾਡਾ ਨੁਕਸਾਨ ਹੋ ਸਕਦਾ। ਸੋ ਵੈਂਜੁਐਲਾ ਦੇ ਵਿੱਚ ਜਿੰਨੀਆਂ ਵੀ ਇੰਟਰਨੈਸ਼ਨਲ ਜਿਹੜੀਆਂ ਫਲਾਈਟਾਂ ਆ, ਹੁਣ ਆਉਣ ਤੋਂ ਕਤਰਾ ਰਹੀਆਂ। ਵੈਂਜੁਐਲਾ ਦੇ ਵਿੱਚੋਂ ਵੀ ਜਿਹੜੇ ਬਾਹਰ ਜਾਣੇ ਵਾਲੇ ਸੀਗੇ, ਉਹ ਵੀ ਇਸ ਵੇਲੇ ਇੱਕ ਤਰ੍ਹਾਂ ਦੇ ਨਾਲ ਲੈਂਡ ਲੌਕ ਹੋ ਚੁੱਕੇ ਆ। ਇੱਕ ਤਰ੍ਹਾਂ ਦੇ ਨਾਲ ਇਹਨਾਂ ਨੂੰ ਇੱਥੇ ਵੈਂਜੁਐਲਾ ਦੇ ਵਿੱਚ ਹੀ ਲੋਕਾਂ ਨੂੰ ਕੈਦ ਕਰ ਦਿੱਤਾ ਟਰੰਪ ਨੇ। ਤੁਸੀਂ ਦੇਖ ਲਓ, ਇੱਕ ਤੀਜਾ ਦੇਸ਼, ਅਮਰੀਕਾ ਪਾਵਰ ਐਵੇਂ ਨਹੀਂ ਕਹਿੰਦੇ, ਤੀਜਾ ਦੇਸ਼ ਆ ਕੇ ਇੱਥੇ ਇਹਨਾਂ ਤੇ ਪੂਰੀਆਂ ਪਾਬੰਦੀਆਂ ਲਗਾਤੀਆਂ, ਕਹਿੰਦਾ ਜੀ ਨਹੀਂ, ਤੁਸੀਂ ਹੁਣ ਨਹੀਂ ਜਾ ਸਕਦੇ। ਸੋ ਇਹ ਜਿਹੜਾ ਕਨਫਲਿਕਟ ਆ ਵੈਂਜੁਐਲਾ ਤੇ ਅਮਰੀਕਾ ਦੇ ਵਿੱਚ ਅੱਜ ਦਾ ਨਹੀਂਗਾ, ਅਗਸਤ ਤੋਂ ਹੀ ਚੱਲਿਆ ਆ ਰਿਹਾ। ਮੈਂ ਉਦੋਂ ਵੀ ਇਹ ਤੇ ਵੀਡੀਓ ਪੂਰੀ ਤਰਤੀਬ ਨਾਲ ਬਣਾਈ ਸੀਗੀ। ਹੁਣ ਰੀਸੈਂਟਲੀ ਇਹਨਾਂ ਨੇ ਏਅਰ ਸਪੇਸ ਬੰਦ ਕੀਤਾ ਤਾਂ ਮੈਂ ਦੁਬਾਰਾ ਲੱਗਾ ਜੀ। ਸੋ ਇਹਨਾਂ ਨੇ ਅਗਸਤ ਤੋਂ ਹੀ ਉੱਥੇ ਜਿਹੜੇ ਸੀਗੇ ਇਹ ਸਟ੍ਰਾਈਕ ਇਹ ਸਟ੍ਰਾਈਕ ਅਮਰੀਕਾ ਵਾਲੇ ਕਰ ਰਹੇ ਆ। ਕਿਹਨਾਂ ਤੇ ਕਰ ਰਹੇ ਆ? ਵੈਂਜੁਐਲਾ ਤੋਂ ਜੋ ਵੀ ਬੋਟਸ, ਸ਼ਿਪਸ ਜਿਹੜੀਆਂ ਸੀਗੀਆਂ ਇਹ ਕੈਰੇਬੀਅਨ ਸੀ ਦੇ ਵਿੱਚ ਜਾ ਰਹੀਆਂ ਸੀ। ਅਮਰੀਕਾ ਵਾਲੇ ਕਹਿੰਦੇ ਇਹਦੇ ਵਿੱਚ ਇਹ ਨਸ਼ਾ ਵਗੈਰਾ ਤਸਕਰੀ ਕਰਦੇ ਆ, ਕੋਕੀਨ, ਚਿੱਟਾ ਵਗੈਰਾ ਜੋ ਵੀ ਆ।
ਇੱਦਾਂ ਦਾ ਹੈਰੋਇਨ ਵਗੈਰਾ ਇਹ ਸਾਰਾ ਵੇਚਦੇ ਆ ਵੈਨਜ਼ੂਏਲਾ, ਜਿਹੜਾ ਕਿ ਅਮਰੀਕਾ ਨੂੰ ਜਾਂਦਾ ਆ ਬਾਈ ਕੈਰੇਬੀਅਨ ਰਸਤੇ ਤੇ ਹੀ। ਸੋ ਇਹਨਾਂ ਨੇ ਪਿਛਲੇ ਕਈ ਸਮੇਂ ਤੋਂ ਇੱਥੇ ਏਅਰ ਸਟ੍ਰਾਈਕ ਕਰ ਰਹੇ ਆ ਅਮਰੀਕਾ ਵਾਲੇ, ਡਰੋਨ ਦੇ ਨਾਲ ਵੀ ਤੇ ਆਪਣੇ ਜਿਹੜੇ ਜੰਗੀ ਜਹਾਜ਼ ਆ ਉਹਨਾਂ ਦੇ ਨਾਲ ਵੀ। ਲਗਭਗ ਤਿਰਾਸੀ ਬੰਦੇ ਜਿਹੜੇ ਆ ਵੈਨਜ਼ੂਏਲਾ ਦੇ ਇੱਥੇ ਮਾਰ ਵੀ ਦਿੱਤੇ ਆ ਇਹਨਾਂ ਨੇ। ਇਹਨਾਂ ਨੇ ਲਗਭਗ ਅੱਠ ਤੋਂ ਨੌਂ ਇਸ ਤਰ੍ਹਾਂ ਦੇ ਜਿਹੜੇ ਆ ਇਹ ਹਮਲੇ ਆ ਕੀਤੇ ਆ ਇਹ ਲੈਟਿਨ ਅਮਰੀਕਾ ਦੇ ਇਸ ਵਾਲੇ ਏਰੀਏ ਦੇ ਵਿੱਚ। ਤੇ ਵੈਨਜ਼ੂਏਲਾ ਦਾ ਰਾਸ਼ਟਰਪਤੀ ਇਹ ਕਹਿ ਰਿਹਾ ਹੈ ਕਿ ਇਹ ਜਿਹੜੀਆਂ ਬੋਟਸ ਤੇ ਇਹਨਾਂ ਨੇ ਹਮਲੇ ਹੁਮਲੇ ਕਰਕੇ ਬੰਦੇ ਮਾਰਿਆ, ਉਹ ਤਾਂ ਵਿਚਾਰੇ ਕੋਈ ਮੱਛੀਆਂ ਮੁੱਛੀਆਂ ਫੜਨੇ ਵਾਲੇ ਜਾਂ ਕੋਈ ਘੁੰਮਣ ਘੁੰਮਣ ਵਾਲੇ ਸੀਗੇ, ਉਹੀ ਸੀਗੇ, ਨਸ਼ੇ ਨੁਸ਼ੇ ਵਾਲਾ ਤਾਂ ਸਾਡਾ ਕੋਈ ਹਿਸਾਬ ਕਿਤਾਬ ਨਹੀਂਗਾ। ਸੋ ਵੈਨਜ਼ੂਏਲਾ ਤੇ ਅਮਰੀਕਾ ਦੇ ਵਿੱਚ ਇਹ ਪੂਰਾ ਕਲੈਸ਼ ਅਸਲ 'ਚ ਮਕਸਦ ਕੀ ਆ, ਪਿੱਛੇ ਰੂਟਸ ਕੀ ਆ, ਅਮਰੀਕਾ ਕਿਉਂ ਇੱਥੇ ਤਖਤਾ ਪਲਟ ਕਰਨਾ ਚਾਹੁੰਦਾ, ਇਹ ਸਾਰੀਆਂ ਗੱਲਾਂ ਨੂੰ ਆਪਾਂ ਤਰਤੀਬ ਨਾਲ ਸਮਝਦੇ ਹਾਂ। ਆਜੋ, ਅਮਰੀਕਾ ਤੇ ਵੈਨਜ਼ੂਏਲਾ ਦੇ ਵਿੱਚ ਜਿਹੜੀ ਦੁਸ਼ਮਣੀ ਆ ਉੱਨੀ ਸੌ ਨੜਿਨਵੇਂ ਦੇ ਵਿੱਚ ਸ਼ੁਰੂ ਹੁੰਦੀ ਆ, ਜਦੋਂ ਹੂਗੋ ਸ਼ਵੇਜ਼ ਜਿਹੜਾ ਇੱਕ ਰਾਸ਼ਟਰਪਤੀ ਬਣਦਾ ਹੈ। ਹੂਗੋ ਸ਼ਵੇਜ਼ ਨਿਕੋਲਸ ਮਾਦੁਰੋ, ਜੋ ਇਸ ਵੇਲੇ ਦਾ ਉੱਥੇ ਦਾ ਰਾਸ਼ਟਰਪਤੀ ਆ ਵੈਨਜ਼ੂਏਲਾ ਦਾ, ਉਹਦਾ ਰਾਜਨੀਤਿਕ ਗੁਰੂ ਸੀ। ਹੂਗੋ ਸ਼ਵੇਜ਼ ਜਦੋਂ ਰਾਸ਼ਟਰਪਤੀ ਬਣਦਾ ਹੈ ਵੈਨਜ਼ੂਏਲਾ ਦਾ, ਉਹ ਕਹਿੰਦਾ ਹੈ ਕਿ ਅਮਰੀਕਾ ਜਿੰਨੇ ਵੀ ਇਹ ਦੇਸ਼ ਆ, ਇਹ ਮਤਲਬ ਕਿ ਲੈਟਿਨ ਅਮਰੀਕਾ ਵਾਲੇ, ਇਹਨਾਂ ਨੂੰ ਹੀ ਲੁੱਟਦਾ, ਇਹਨਾਂ ਤੇ ਆਪਣਾ ਪ੍ਰਭਾਵ ਪਾ ਕੇ ਰੱਖਦਾ, ਇੱਥੋਂ ਜੋ ਵੀ ਖਣਿਜ ਪਦਾਰਥ ਵਗੈਰਾ ਨਿਕਲਦੇ ਆ ਉਹਨਾਂ ਨੂੰ ਲੁੱਟ-ਲੁੱਟ ਕੇ ਲੈ ਜਾਂਦਾ। ਇਸ ਲਈ ਉਹ ਜ਼ਿਆਦਾਤਰ ਅਮਰੀਕਾ ਦੇ ਖਿਲਾਫ ਹੀ ਇੱਕ ਤਰ੍ਹਾਂ ਦੇ ਨਾਲ ਚੱਲਦਾ ਸੀ ਤੇ ਆਪਣਾ ਜਿਹੜਾ ਪ੍ਰਭਾਵ ਰੱਖਦਾ ਸੀਗਾ ਕਿ ਅਮਰੀਕਾ ਤੋਂ ਅਲੱਗ ਚੱਲਾਂ। ਜੇ ਮੈਂ ਦੱਸਦਾ ਤਾਂ ਉਸ ਸਮੇਂ ਅਮਰੀਕਾ ਦੀਆਂ ਬਹੁਤ ਸਾਰੀਆਂ ਕੰਪਨੀਆਂ ਵੈਨਜ਼ੂਏਲਾ ਦੇ ਵਿੱਚ ਤੇਲ ਕੱਢਦੀਆਂ ਸੀ, ਤੇਲ ਕੱਢ ਕੇ ਆਪਣੇ ਲੈ ਕੇ ਇੱਥੇ ਵਰਤਦੀਆਂ ਸੀਗੀਆਂ। ਮੈਂ ਹੋਰ ਗੱਲ ਦੱਸਦਾ, ਵੈਨਜ਼ੂਏਲਾ ਦੇ ਵਿੱਚ ਦੁਨੀਆ 'ਚ ਸਭ ਤੋਂ ਜ਼ਿਆਦਾ ਤੇਲ ਆ। ਹਾਂਜੀ ਹਾਂਜੀ, ਆਪਾਂ ਸੁਣੀਦਾ ਕਿ ਅਰਬ ਦੇਸ਼ਾਂ ਦੇ ਵਿੱਚ ਆ, ਨਹੀਂ, ਇੱਥੇ ਸਭ ਤੋਂ ਜ਼ਿਆਦਾ ਤੇਲ ਆ ਵੈਨਜ਼ੂਏਲਾ ਦੇ ਵਿੱਚ। ਸੋ ਤੇਲ ਕਾ ਹੀ ਮਾਮਲਾ ਹੈ ਬਾਬੂ ਭਈਆ। ਸੋ ਅਮਰੀਕਾ ਤੋਂ ਤੇਲ ਕੱਢ ਕੁੱਢ ਕੇ ਲੈ ਕੇ ਜਾਂਦਾ ਹੁੰਦਾ ਸੀਗਾ। ਉੱਨੀ ਸੌ ਨੜਿਨਵੇਂ ਦੇ ਵਿੱਚ ਹਿਊਗੋ ਸ਼ਵੇਜ਼ ਇੱਥੇ ਦਾ ਰਾਸ਼ਟਰਪਤੀ ਬਣਿਆ, ਉਹਨੇ ਸਾਰੀਆਂ ਜਿਹੜੀਆਂ ਤੇਲ ਦੀਆਂ ਕੰਪਨੀਆਂ ਸੀਗੀਆਂ ਉਹਨਾਂ ਦਾ ਰਾਸ਼ਟਰੀਕਰਨ ਕਰ ਦਿੱਤਾ ਕਿ ਹਾਂਜੀ ਹੁਣ ਜਿਹੜੀਆਂ ਇੱਥੇ ਕੰਪਨੀਆਂ ਹੋ ਗਈਆਂ ਉਹ ਵੈਨਜ਼ੂਏਲਾ ਦੀਆਂ ਆਪ ਕੱਢ ਕੇ ਆਪ ਵੇਚੂਗੀਆਂ ਤੇ ਉਹਦਾ ਜਿਹੜਾ ਵੀ ਫਾਇਦਾ ਹੋਊਗਾ, ਬੈਨੀਫਿਟ ਹੋਊਗਾ, ਲੋਕਲ ਲੋਕਾਂ ਦੀ ਜਿਹੜੀ ਤਰੱਕੀ ਹੋਊਗੀ ਉਹਦੇ ਲਈ ਵਰਤੂਗਾ। ਸੋ ਉਹਨੇ ਜਿੰਨੀਆਂ ਵੀ ਬਾਹਰਲੀਆਂ ਕੰਪਨੀਆਂ ਸੀਗੀਆਂ, ਅਮਰੀਕਾ ਦੀਆਂ ਸੀਗੀਆਂ, ਉਹਨਾਂ ਨੂੰ ਨਾ ਕਰ ਦਿੱਤੀ। ਅਮਰੀਕਾ ਆਪਣਾ ਸੰਦ ਸਵੇੜਾ ਚੱਕ ਕੇ ਅਮਰੀਕਾ ਦੀਆਂ ਕੰਪਨੀਆਂ ਵਾਲੇ ਚਲੇ ਗਏ। ਸੋ ਵੈਨਜ਼ੂਏਲਾ ਵਾਲਿਆਂ ਨੇ ਇੱਥੋਂ ਤੇਲ ਤੂਲ ਕੱਢ ਕੇ ਬਾਕੀ ਦੇਸ਼ਾਂ ਨੂੰ ਵੇਚਿਆ, ਬਹੁਤ ਪੈਸਾ ਕਮਾਇਆ। ਤੁਸੀਂ ਸੁਣਿਆ ਵੀ ਹੋਣਾ ਬਾਰਾਂ ਤੇਰਾਂ ਤੱਕ ਇਹ ਵੈਨਜ਼ੂਏਲਾ ਇੱਕ ਬਹੁਤ ਹੀ ਵਧੀਆ ਉੱਨਤ ਦੇਸ਼ ਸੀਗਾ। ਇੱਥੇ ਲੋਕ ਕੰਮ-ਕੁਮ ਕਰਨ ਲਈ ਵੀ ਜਾਂਦੇ ਹੁੰਦੇ ਸੀ, ਇੰਡੀਆ ਤੋਂ ਵੀ ਜਾਂਦੇ ਸੀਗੇ, ਜਿੱਦਾਂ ਇਰਾਕ 'ਚ, ਲੀਬੀਆ 'ਚ ਆਪਣੇ ਲੋਕ ਜਾਂਦੇ ਹੁੰਦੇ ਸੀਗੇ। ਇੱਕ ਵਧੀਆ ਡਿਵੈਲਪ ਦੇਸ਼ ਸੀਗੇ। ਕਿਹਨਾਂ ਨੇ ਖਰਾਬ ਕੀਤੇ ਉਹ ਜੀ? ਅਮਰੀਕਾ ਵਾਲਿਆਂ ਨੇ। ਕੀ ਦੱਸ ਕੇ ਖਰਾਬ ਕੀਤੇ? ਉਹਨਾਂ ਦੇ ਕੋਲ ਇਹ ਜਿਹੜੇ ਬੰਬ ਆ, ਪਰਮਾਣੂ ਰਸਾਇਣਿਕ ਹਥਿਆਰ ਆ ਜਾਂ ਨਿਊਕਲੀਅਰ ਵੈਪਨ ਉਹ ਬਣਾਉਣ ਜਾ ਰਹੇ ਆ। ਸੋ ਵੈਨਜ਼ੂਏਲਾ ਦਾ ਜਿਹੜਾ ਇਸ ਵੇਲੇ ਮਾਦੁਰੋ ਆ, ਉਹਦੇ ਤੇ ਵੀ ਇਹ ਇਲਜ਼ਾਮ ਲੱਗ ਰਿਹਾ। ਸੋ ਗੱਲ ਆ ਜਾਂਦਾ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਹਿਊਗੋ ਸ਼ਾਵੇਜ਼ ਜਿਹੜਾ ਰਾਸ਼ਟਰਪਤੀ ਬਣਿਆ, ਉਹਨੇ ਸਾਰੀਆਂ ਕੰਪਨੀਆਂ ਆਪਣੇ ਅੰਡਰ ਲੈ ਲੂ ਲਈਆਂ, ਲੋਕ ਇੱਥੇ ਦੇ ਤਰੱਕੀ ਤਰੁੱਕੀ ਕਰਨ ਲੱਗ ਪਏ। ਪਰ ਕਿਤੇ ਨਾ ਕਿਤੇ ਅਮਰੀਕਾ ਇਹ ਚਾਹੁੰਦਾ ਸੀਗਾ ਕਿ ਇਹ ਸਾਡੇ ਪ੍ਰਭਾਵ ਤੋਂ ਤਾਂ ਬਾਹਰ ਨਿਕਲਦਾ ਜਾ ਰਿਹਾ ਵੈਨਜ਼ੂਏਲਾ। ਸੋ ਪਹਿਲਾਂ ਤੋਂ ਹੀ ਇਸ ਤੇ ਜਿਹੜਾ ਹੈਗਾ ਟਰਾਈ ਕਰ ਰਹੇ ਸੀਗੇ, ਪਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਇਹ ਨਿਕੋਲਸ ਮਾਦੁਰੋ ਇੱਥੇ ਬਣਿਆ ਆ, ਤਾਂ ਉਸ ਤੋਂ ਬਾਅਦ ਜਿਹੜਾ ਨਿਕੋਲਸ ਮਾਦੁਰੋ ਇਸ ਵੇਲੇ ਜਿਹੜਾ ਰਾਸ਼ਟਰਪਤੀ ਆ ਵੈਨਜ਼ੂਏਲਾ ਦਾ, ਉਹਦੀ ਨੇੜਤਾ ਰਸ਼ੀਆ, ਚਾਈਨਾ, ਈਰਾਨ ਇਹਨਾਂ ਨਾਲ ਜ਼ਿਆਦਾ ਹੋਣ ਲੱਗ ਪਈ। ਸੋ ਇਹ ਸਾਰੇ ਕਿਹੜੇ ਆ? ਅਮਰੀਕਾ ਦੇ ਵਿਰੋਧੀ। ਸੋ ਇਹ ਚੱਕਿਆ ਆ ਕਿਸੇ ਹੋਰ ਪਾਸੇ, ਰਸ਼ੀਆ ਨੂੰ ਤੁਰਿਆ, ਚਾਈਨਾ ਨੂੰ ਤੁਰਿਆ। ਸੋ ਅਮਰੀਕਾ ਵਾਲਿਆਂ ਨੇ ਦੋ ਹਜ਼ਾਰ ਤੇਰਾਂ ਤੋਂ ਹੀ ਇਹਦੇ ਤੇ ਬਹੁਤ ਸਾਰੀਆਂ ਪਾਬੰਦੀਆਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਕੀ ਪਾਬੰਦੀਆਂ ਲਗਾਈਆਂ? ਕੋਈ ਵੀ ਦੇਸ਼ ਜਿਹੜਾ ਇਹਨਾਂ ਤੋਂ ਤੇਲ ਜੇ ਖਰੀਦੂਗਾ, ਉਹਦੇ ਤੇ ਵੀ ਸੈਂਕਸ਼ਨ ਲਗਾਏ ਜਾਊਗੇ। ਸੋ ਪਹਿਲਾਂ ਇਹਨਾਂ ਤੋਂ ਅੱਗੇ ਪੁਰਾਣੇ ਸਮਿਆਂ ਵਿੱਚ ਇੰਡੀਆ ਵੀ ਖਰੀਦਦਾ ਸੀਗਾ, ਸੋ ਸਾਰੇ ਹੀ ਦੇਸ਼ ਡਰ ਗਏ। ਸੋ ਇਸ ਵੇਲੇ ਜਿਹੜੇ ਦੋ ਹਜ਼ਾਰ ਤੇਰਾਂ ਤੋਂ ਬਾਅਦ ਜਿਹੜਾ ਇੱਕ ਡਾਊਨਫਾਲ ਵੈਨਜ਼ੂਏਲਾ ਦਾ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਪਾਬੰਦੀਆਂ ਤੋਂ ਡਰਦੇ ਡੁਰਦੇ ਇਹਦਾ ਤੇਲ ਜ਼ਿਆਦਾ ਦੇਸ਼ ਲੈਣੇ ਤੇ ਮਤਲਬ ਕਿ ਹਟ ਗਏ। ਸੋ ਵੈਨਜ਼ੂਏਲਾ ਇੱਕ ਸਸਤਾ ਤੇਲ ਜਿਹੜਾ ਵੀ ਕੋਈ ਲਾਗੇ ਛਾਗੇ ਦੇਸ਼ ਸੀਗਾ, ਉਹਨੂੰ ਦੇਣ ਲਈ ਮਜਬੂਰ ਹੋ ਗਿਆ। ਜ਼ਿਆਦਾਤਰ ਰਸ਼ੀਆ ਜਾਂ ਚਾਈਨਾ ਨੇ ਆਪਣੀਆਂ ਜਿਹੜੀਆਂ ਕੰਪਨੀਆਂ ਕੰਪਨੀਆਂ ਇੱਥੇ ਲਾ ਕੇ ਇਹਦਾ ਤੇਲ ਤੂਲ ਕੱਢਿਆ, ਕਿਉਂਕਿ ਚਾਈਨਾ ਤੇ ਰਸ਼ੀਆ ਦੋ ਹੀ ਦੇਸ਼ ਆ ਜਿਹੜੇ ਅਮਰੀਕਾ ਦੇ ਖਿਲਾਫ ਇਸ ਵੇਲੇ ਖੜ ਰਹੇ ਆ। ਸੋ ਹੁਣ ਜਦੋਂ ਟਰੰਪ ਪਿਛਲੀ ਵਾਰੀ ਵੀ ਇੱਥੇ ਬਣਿਆ ਸੀਗਾ ਰਾਸ਼ਟਰਪਤੀ, ਉਦੋਂ ਵੀ ਵੈਨਜ਼ੂਏਲਾ ਦੇ ਵਿੱਚ ਤਖਤਾ ਤੁਖਤਾ ਪਲਟ ਕਰਨਾ ਚਾਹੁੰਦਾ ਸੀਗਾ, ਪਰ ਦੋ ਹਜ਼ਾਰ ਤੇਰਾਂ ਤੋਂ ਹੀ ਨਿਕੋਲਸ ਮਾਦੁਰੋ ਉੱਥੇ ਲਗਾਤਾਰ ਰਾਸ਼ਟਰਪਤੀ ਬਣਿਆ, ਜਿਹੜਾ ਕਿ ਅਮਰੀਕਾ ਦੇ ਇੱਕ ਤਰ੍ਹਾਂ ਦੇ ਨਾਲ ਖਿਲਾਫ ਹੀ ਚੱਲਦਾ ਆ। ਉਹ ਚਾਈਨਾ, ਰਸ਼ੀਆ ਜਾਂ ਈਰਾਨ ਦੇ ਕਾਫੀ ਲਾਗੇ ਆ। ਸੋ ਉਹਦਾ ਜਿਹੜਾ ਤਖਤਾ ਪਲਟ ਕਰਨ ਦੀ ਕੋਸ਼ਿਸ਼ ਟਰੰਪ ਨੇ ਪਹਿਲੀ ਜਿਹੜੀ ਆਪਣੀ ਟਰਮ ਸੀਗੀ ਉਹਦੇ ਵਿੱਚ ਵੀ ਕੀਤੀ ਸੀ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਜਿਹੜਾ ਨਿਕੋਲਸ ਮਾਦੁਰੋ ਸੀਗਾ, ਇਹ ਦੁਬਾਰਾ ਰਾਸ਼ਟਰਪਤੀ ਜਿੱਤ ਜੁੱਤ ਕੇ ਬਣ ਗਿਆ। ਸੋ ਅਮਰੀਕਾ ਨੇ ਜਿਹੜੀਆਂ ਇਹਦੀਆਂ ਵੋਟਾਂ ਹੋਈਆਂ, ਉਹਦੇ ਵਿੱਚ ਵੀ ਕਾਫੀ ਕੋਸ਼ਿਸ਼ ਕੀਤੀ ਸੀਗੀ ਕਿ ਇਹ ਜਿਹੜਾ ਨਿਕੋਲਸ ਮਾਦੁਰੋ ਆ ਉਹ ਜਿੱਤੇ ਨਾ। ਉਹਦੀ ਆਪੋਜੀਸ਼ਨ ਪਾਰਟੀ ਨੂੰ ਕਾਫੀ ਫੰਡ ਫੁੰਡ ਵਗੈਰਾ ਵੀ ਦਿੱਤੇ ਸੀਗੇ, ਪਰ ਉਹ ਜਿੱਤ ਗਿਆ। ਪਰ ਅਮਰੀਕਾ ਵਾਲਿਆਂ ਨੇ ਕਿਹਾ, ਸੀ ਆਈ ਏ ਨੇ ਕਿਹਾ ਕਿ ਇਹ ਧੋਖਾਧੜੀ ਕਰਕੇ ਜਿੱਤਿਆ। ਸੋ ਇਸ ਲਈ ਹੀ ਮੇਨ ਰੌਲਾ ਜਿਹੜਾ ਇੱਥੇ ਜਿਹੜੇ ਨੈਚੁਰਲ ਰਿਸੋਰਸਸ ਆ ਵੈਨਜ਼ੂਏਲਾ ਦੇ, ਉਹਦਾ ਹੀ ਆ। ਪਰ ਅਮਰੀਕਾ ਵਾਲੇ ਕੀ ਕਹਿ ਰਿਹਾ ਕਿ ਇਹ ਜਿਹੜਾ ਨਿਕੋਲਸ ਮਾਦੁਰੋ ਆ, ਇਸ ਵੇਲੇ ਕੀ ਕਹਿ ਰਿਹਾ ਕਿ ਇਹ ਇੱਥੋਂ ਡਰੱਗ ਸਪਲਾਈ ਕਰਦਾ ਹੈ। ਪਰ ਵੈਨਜ਼ੂਏਲਾ ਦਾ ਜਿਹੜਾ ਰਾਸ਼ਟਰਪਤੀ ਆ ਨਿਕੋਲਸ ਮਾਦੁਰੋ, ਕਹਿੰਦਾ ਬਈ ਅਸੀਂ ਤਾਂ ਇਦਾਂ ਦਾ ਕੁਝ ਕਰਦੇ ਨਹੀਂਗੇ। ਸੋ ਇਸ ਤਰ੍ਹਾਂ ਜਿਹੜੀ ਇਹਨਾਂ ਦੀ ਇਹ ਇਹ ਦੁਸ਼ਮਣੀ ਆ, ਕਲੈਸ਼ ਆ, ਉਹ ਤੇਲ ਨੂੰ ਹੀ ਲੈ ਕੇ ਆ ਮੇਨ। ਜਾਂ ਦੂਸਰਾ ਜਿਹੜਾ ਅਮਰੀਕਾ ਨੂੰ ਸਭ ਤੋਂ ਜ਼ਿਆਦਾ ਗੱਲ ਖਟਕਦੀ ਆ ਕਿ ਇਹ ਚਾਈਨਾ, ਰਸ਼ੀਆ ਜਾਂ ਈਰਾਨ, ਜਿਨ੍ਹਾਂ ਨੂੰ ਉਹ ਦੁਸ਼ਮਣ ਦੇਸ਼ ਮੰਨਦਾ, ਉਹਨਾਂ ਦੇ ਹੀ ਲਾਗੇ ਜਾਣੀ ਕਿ ਇਹ ਜਾ ਰਿਹਾ। ਦੂਸਰਾ, ਰੀਸੈਂਟਲੀ ਇਹਨਾਂ ਨੇ ਵੈਨਜ਼ੂਏਲਾ ਦੇ ਉੱਤੇ ਅਮਰੀਕਾ ਵਾਲਿਆਂ ਨੇ ਇਹ ਵੀ ਦੋਸ਼ ਲਾਇਆ ਕਿ ਇਹ ਬਹੁਤ ਸਾਰੇ ਹਥਿਆਰ ਵਗੈਰਾ ਜਾਂ ਹੋਰ ਕਈ ਚੀਜ਼ਾਂ ਹਥਿਆਰ ਬਣਾਉਣ ਦੇ ਲਈ ਹਮਾਸ ਨੂੰ ਵੀ ਇਜ਼ਰਾਈਲ 'ਚ ਦੇ ਰਿਹਾ। ਸੋ ਇਸ ਤਰ੍ਹਾਂ ਇੱਕ ਤਰ੍ਹਾਂ ਨਾਲ ਪੂਰੀ ਜਿਹੜਾ ਇੱਕ ਇਹ ਮਤਲਬ ਕਿ ਇੱਕ ਤਰ੍ਹਾਂ ਨਾਲ ਇਹਦੇ ਮੂਹਰੇ ਸੀਨ ਤਿਆਰ ਕੀਤਾ ਜਾ ਰਿਹਾ ਹੈ ਵੈਨਜ਼ੂਏਲਾ ਦੇ ਲਈ ਕਿ ਉੱਥੇ ਜਿਹੜਾ ਮਾਦੁਰੋ ਆ ਉਹਨੂੰ ਛੱਡ ਛੁੱਡ ਕੇ ਚਲੇ ਜਾਏ, ਜੇ ਨਹੀਂ ਛੱਡ ਕੇ ਜਾਂਦਾ ਤਾਂ ਉੱਥੇ ਇਹ ਅਟੈਕ ਵਗੈਰਾ ਕਰ ਸਕਦੇ ਆ ਅਮਰੀਕਾ ਵਾਲੇ। ਪਰ ਜੇ ਮੈਂ ਦੱਸਾਂ ਤਾਂ ਵੈਨਜ਼ੂਏਲਾ ਦੀ ਜਿਹੜੀ ਇਹ ਰਾਸ਼ਟਰਪਤੀ ਆ, ਉਹਨੇ ਕਿਹਾ ਕਿ ਆਪਾਂ ਪੂਰੀ ਤਰ੍ਹਾਂ ਲੜਾਂਗੇ। ਜਿਹੜੇ ਉਹਦੇ ਲੋਕ ਆ, ਕਹਿੰਦਾ ਅਸੀਂ ਉਹ ਵੀ ਇੱਕ ਤਰ੍ਹਾਂ ਨਾਲ ਗਰੀਲਾ ਵਾਰ ਲੜਾਂਗੇ ਜੇਕਰ ਅਮਰੀਕਾ ਨੇ ਸਾਡੇ ਉੱਤੇ ਹਮਲਾ ਕੀਤਾ। ਜੇ ਮੈਂ ਦੱਸਦਾ ਤਾਂ ਵੈਨਜ਼ੂਏਲਾ ਤੇ ਅਮਰੀਕਾ ਦਾ ਤਾਂ ਕੋਈ ਮੁਕਾਬਲਾ ਨਹੀਂਗਾ। ਜੇ ਅਮਰੀਕਾ ਵਾਲੇ ਵੈਨਜ਼ੂਏਲਾ ਦੇ ਉੱਤੇ ਹਮਲਾ ਕਰੂਗੇ ਵੀ ਤਾਂ ਮੈਨੂੰ ਲੱਗਦਾ ਥੋੜੇ ਕੁ ਦਿਨਾਂ ਦੀ ਹੀ ਗੇਮ ਹੋਣੀ ਆ।
ਜਾਂ ਕਹਿ ਸਕਦੇ ਹਾਂ ਕਿ ਆਪਸ ਦੇ ਵਿੱਚ ਹੀ ਉੱਥੇ ਲੋਕਾਂ ਦੇ ਗ੍ਰਹਿ ਯੁੱਧ ਉਹ ਲਵਾ ਸਕਦਾ, ਕਿਉਂਕਿ ਜਿਹੜਾ ਨਿਕੋਲਸ ਮਾਦੁਰੋ ਆ ਕਾਫੀ ਸਮੇਂ ਤੋਂ ਉੱਥੇ ਸੱਤਾ ਦੇ ਵਿੱਚ ਆ। ਜਦੋਂ ਤੁਸੀਂ ਕਈ ਸਮੇਂ ਤੋਂ ਸੱਤਾ ਦੇ ਵਿੱਚ ਹੁੰਦੇ ਆ, ਤੀਹ ਚਾਲੀ ਪਰਸੈਂਟ ਲੋਕ ਤੁਹਾਡੇ ਖਿਲਾਫ ਹੁੰਦੇ ਹੀ ਆ। ਸੋ ਜਿਸ ਤਰ੍ਹਾਂ ਇਹਨਾਂ ਨੇ ਇਰਾਕ 'ਚ ਕੀਤਾ, ਲੀਬੀਆ 'ਚ ਕੀਤਾ, ਸੀਰੀਆ 'ਚ ਕੀਤਾ ਤਖਤਾ ਪਲਟ, ਇਸ ਤਰ੍ਹਾਂ ਹੋ ਸਕਦਾ ਹੈ ਕੁਛ ਇਹਦੀਆਂ ਫੌਜਾਂ ਜਾ ਕੇ ਉੱਥੇ ਹਵਾਈ ਹਮਲੇ ਕਰ ਕੁਰ ਕੇ ਜਾਂ ਨਿਕੋਲਸ ਮਾਦੁਰੋ ਜਿਹੜਾ ਰਾਸ਼ਟਰਪਤੀ ਆ ਉਹਨੂੰ ਕੋਈ ਗੁਫੀਆ ਏਜੰਸੀਆਂ ਸੀ ਆਈ ਏ ਨੇ ਪਹਿਲਾਂ ਵੀ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਥੋੜਾ ਸਮਾਂ ਪਹਿਲਾਂ। ਸੋ ਇਸ ਤਰ੍ਹਾਂ ਉਹਦਾ ਕੁਛ ਨਾ ਕੁਛ ਕਰਕੇ ਜਾਂ ਹੋ ਸਕਦਾ ਹੈ ਨਿਕੋਲਸ ਮਾਦੁਰੋ ਆਪਣੀ ਸੱਤਾ ਬਚਾਉਣ ਲਈ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਉੱਤੇ ਪ੍ਰੈਸ਼ਰ ਬਿਲਡ ਕੀਤਾ ਜਾ ਜਾ ਰਿਹਾ ਆ, ਅਮਰੀਕਾ ਨੂੰ ਕੁਛ ਨਾ ਕੁਛ ਅਧਿਕਾਰ ਦੇ ਦੇ ਕਿ ਤੁਸੀਂ ਇੱਥੇ ਸੈਨਾ ਬੇਸ ਬਣਾ ਲਓ ਜਾਂ ਸਾਡਾ ਤੇਲ ਤੂਲ ਕੱਢ ਕੇ ਵੇਚ ਦਿਓ। ਬਈ ਅਮਰੀਕਾ ਆ, ਅਗਲੇ ਦੀ ਪਾਵਰ ਆ ਤੇ ਇਹ ਤਾਂ ਲਗਭਗ ਉਹਦਾ ਹੈ ਵੀ ਗੁਆਂਢੀ ਦੇਸ਼ ਆ। ਸੋ ਆਪਣਾ ਗੁਆਂਢੀ ਕੋਈ ਘਰ ਹੋਵੇ, ਆਪਾਂ ਨੂੰ ਦੁੱਧ ਦੀ ਜ਼ਰੂਰਤ ਹੋਵੇ, ਗੁਆਂਢੀ ਦੇਸ਼ ਨੇ ਡੇਅਰੀ ਪਾਈ ਹੋਵੇ, ਸਾਨੂੰ ਦਵੇ ਨਾ, ਲਾਂਭਲੇ ਪਾਸੇ ਦੇਈ ਜਾਵੇ, ਕੋ ਕਿਤੇ ਨਾ ਕਿਤੇ ਦੁੱਖ ਤਾਂ ਲੱਗਦਾ ਹੀ ਆ। ਸੋ ਅਮਰੀਕਾ ਵਾਲਿਆਂ ਨੂੰ ਵੀ ਇਸੇ ਤਰ੍ਹਾਂ ਦੁੱਖ ਲੱਗਦਾ। ਦੁਨੀਆ ਦੇ ਵਿੱਚ ਅਗਲੇ ਦੀ ਪਾਵਰ ਚੱਲਦੀ ਆ, ਏਅਰ ਸਪੇਸ ਬੰਦ ਕਰ ਦਿੱਤਾ, ਕਹਿੰਦਾ ਨਹੀਂ ਜੀ, ਤੇਰਾ ਤੇਲ ਆਪਾਂ ਹੀ ਕੱਢਾਂਗੇ, ਇੱਥੇ ਰਿਸੋਰਸਸ ਆਪਾਂ ਹੀ ਲੈ ਕੇ ਆਵਾਂਗੇ, ਜਿਹੜੀ ਸਰਕਾਰ ਆਪਾਂ ਚਾਹਾਂਗੇ ਉਹ ਹੀ ਇੱਥੇ ਬਣਾਵਾਂਗੇ, ਉਹ ਹੀ ਬੰਦਾ ਸੱਤਾ ਦੇ ਉੱਤੇ ਬੈਠੂਗਾ। ਸੋ ਇਹ ਪਾਵਰ ਆ ਜੀ। ਸੋ ਹਮੇਸ਼ਾ ਬਲੀ ਜਿਹੜੀ ਆ ਬੱਕਰੇ ਦੀ ਦਿੱਤੀ ਜਾਂਦੀ ਆ, ਸ਼ੇਰ ਦੀ ਨਹੀਂ। ਸੋ ਮੈਂ ਵੀ ਕਹਿੰਦਾ ਹੁੰਦਾ ਕਿ ਹਮੇਸ਼ਾ ਤਾਕਤਵਰ ਬਣੋ, ਕਿਉਂਕਿ ਕਮਜ਼ੋਰ ਨੂੰ ਹਮੇਸ਼ਾ ਦਬਾਇਆ ਹੀ ਜਾਂਦਾ। ਵੱਡੀ ਮੱਛੀ ਆ, ਵੱਡੀ ਮੱਛੀ ਛੋਟੀ ਮੱਛੀ ਨੂੰ ਖਾਈ ਜਾਂਦੀ ਆ। ਸੋ ਵੱਡੀ ਮੱਛੀ ਬਣਨਾ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ। ਇਹ ਜਿਹੜਾ ਮੈਸੇਜ ਹੈ ਨਾਰਮਲ ਲਾਈਫ ਲਈ ਵੀ ਜ਼ਰੂਰੀ ਆ, ਕਿਉਂਕਿ ਜਿਹੜਾ ਕੋਈ ਕਮਜ਼ੋਰ ਆ ਉਹਨੂੰ ਜਨਤਾ ਸਮਝਦੀ ਕੁਛ ਨਹੀਂ। ਸੋ ਇਸੇ ਹੀ ਤਰ੍ਹਾਂ ਹੁਣ ਇਹਨੂੰ ਵਿਚਾਰੇ ਵੈਨਜ਼ੂਏਲਾ ਵਾਲਿਆਂ ਦਾ ਕੰਮ ਤਾਂ ਹੋ ਹੀ ਗਿਆ, ਘੇਰਾ ਘੂਰਾ ਪਾਇਆ, ਪ੍ਰੈਸ਼ਰ ਇਹ ਤੇ ਬਣਾਇਆ ਜਾ ਰਿਹਾ। ਲੜਾਈ ਵੀ ਜ਼ਿਆਦਾ ਦੇਰ ਇਹ ਬੜਾ ਦੇਰ ਲੜ ਨਹੀਂ ਸਕਦੇ ਜੇ ਅਮਰੀਕਾ ਵਾਲੇ ਕਰੂਗੇ ਵੀ, ਪਰ ਅਮਰੀਕਾ ਵਾਲੇ ਪੂਰੀ ਤਰ੍ਹਾਂ ਇੱਥੇ ਪ੍ਰੈਸ਼ਰ ਬਿਲਡ ਅਪ ਇਹਦੇ ਤੇ ਕੀਤਾ ਜਾ ਰਿਹਾ ਕਿ ਇਹ ਕੁਛ ਨਾ ਕੁਛ ਉਹਨਾਂ ਦੀਆਂ ਸਮਝੌਤੇ ਸੰਧੀਆਂ ਮੰਨ ਲੈ, ਇੱਥੇ ਉਹਨਾਂ ਦੀਆਂ ਕੰਪਨੀਆਂ ਕੰਪਨੀਆਂ ਨੂੰ ਹੱਕ ਮਿਲ ਜਾਏ, ਏਅਰ ਬੇਸ ਬਣ ਜਾਏ, ਇੱਥੋਂ ਤੇਲ ਤੂਲ ਨਿਕਲਣ ਲੱਗ ਪਏ। ਸੋ ਫਿਲਹਾਲ ਜਿਹੜਾ ਨਿਕੋਲਸ ਮਾਦੁਰੋ ਆ, ਉਹਨੇ ਜਿਹੜੇ ਆਪਣੇ ਗੁਆਂਢੀ ਮੁਲਕ ਆ ਉਹਨਾਂ ਨੂੰ ਪੂਰੀ ਇੱਕ ਤਰ੍ਹਾਂ ਅਪੀਲ ਕੀਤੀ ਆ ਕਿ ਇਹ ਸਾਡੇ ਨਾਲ ਧੱਕਾ ਹੋ ਰਿਹਾ। ਸੋ ਹੁਣ ਰੀਸੈਂਟਲੀ ਪਤਾ ਲੱਗਾ ਇਹ ਕੋਲੰਬੀਆ ਦੇ ਰਾਸ਼ਟਰਪਤੀ ਤਾਂ ਮੈਕਸੀਕੋ ਦੇ ਵਿੱਚ ਜਿਹੜੀ ਕੁੜੀ ਇੱਕ ਬਣੀ ਆ ਰਾਸ਼ਟਰਪਤੀ, ਮੈਕਸੀਕੋ 'ਚ ਪਹਿਲੀ ਵਾਰੀ, ਮਤਲਬ ਕਿ ਜਿਹੜਾ ਵੀ ਮੈਕਸੀਕੋ ਦਾ ਇਤਿਹਾਸ ਆ, ਪਹਿਲੀ ਵਾਰੀ ਰਾਸ਼ਟਰਪਤੀ ਇੱਕ ਕੁੜੀ ਬਣੀ ਆ, ਉਹ ਵੀ ਬੋਲੀ ਆ ਕਿ ਅਮਰੀਕਾ ਵਾਲੇ ਤਾਂ ਬਈ ਧੱਕਾ ਕਰ ਰਿਹਾ, ਪਰ ਅਗਲਿਆਂ ਦਾ ਧੱਕਾ ਚੱਲਦਾ, ਸਰਪੰਚ ਦੇਸ਼ ਆ, ਅਗਲਾ ਕਰ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਕੁਛ ਨਾ ਕੁਛ ਕਲੈਸ਼ ਦੇਖਣ ਨੂੰ ਮਿਲ ਵੀ ਸਕਦਾ ਆ, ਜਾਂ ਨਿਕੋਲਸ ਮਾਦੁਰੋ ਕੁਛ ਨਾ ਕੁਛ ਸੰਧੀ ਵਗੈਰਾ ਕਰ ਸਕਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਪਤਾ ਲੱਗੂਗਾ। ਇਹ ਪੂਰੀ ਖਬਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰ ਦਿਆ ਕਰੋ, ਜੇਕਰ ਕੁਛ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।